ਪਿਓਰ ਕਾਟਨ ਮੈਚਿੰਗ ਸੂਟ ਰਹਿਣਗੇ। ਸ਼ਰਟ ਰਹੇਗੀ 175 ਵੱਡੇ ਪਣੇ ਦੇ ਵਿੱਚ ਪ੍ਰਿੰਟਡ, ਪਲੇਨ ਇਸ ਦੇ ਨਾਲ 2 ਮੀਟਰ ਬਾਟਮ ਰਹੇਗੀ ਵੱਡੇ ਪਣੇ ਦੇ ਵਿੱਚ। ਨਿਊ ਪ੍ਰਿੰਟ ਆਪਾਂ ਐਡ ਕੀਤੇ ਨੇ, ਵਿਦਆਊਟ ਦੁਪੱਟਾ ਸੂਟ ਰਹਿਣਗੇ। 450 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਵਿੱਚੋਂ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ, ਸਰਦਾਰੀ ਕਲਰ ਨੇ, ਸਾਰੇ ਐਡ ਕੀਤੇ ਨੇ ਔਰ ਸਾਰੇ ਹੀ ਆਪਣੇ ਕੋਲ ਅਵੇਲੇਬਲ ਨੇ। ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ ਹੈਂਡਵਰਕ ਦਾ ਸੂਟ ਵੀ ਰੈਡੀ ਕਰਵਾਉਣਾ, with stitch, without stitch ready ਹੋ ਜਾਏਗਾ। ਇਹ ਰਹੇਗਾ ਆਪਣੇ ਕੋਲ ਜਾਮ ਕਾਟਨ ਦਾ 5 metre suit, fancy thread work, ਆਰੀ ਵਰਕ ਹੋਇਆ। 3 ਮੀਟਰ ਕਾਟਨ ਦੀ ਇਸ ਨਾਲ ਬਾਟਮ ਰਹੇਗੀ। ਦੁਪੱਟਾ 2.5 ਮੀਟਰ ਰਹੇਗਾ ਡਿਜੀਟਲ ਪ੍ਰਿੰਟ ਦਾ ਵਰਕ ਵਾਲਾ, 1370 ਵਿੱਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦਾ ਪ੍ਰਿੰਟਡ ਸ਼ਰਟ ਰਹੇਗਾ 170 ਵੱਡੇ ਪਣੇ ਦੇ ਵਿੱਚ, ਘੇਰੇ ਤੇ ਲੈਸ ਲੱਗੀ ਮਿਲੇਗੀ ਐਂਡ ਬਾਟਮ ਤੇ, ਸੌਰੀ, ਸਲੀਵਸ ਤੇ ਪਿਓਰ ਕਾਟਨ ਦੀ ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੇ ਵਿੱਚ, ਬਾਟਮ ਤੇ ਵਰਕ ਰਹੇਗਾ। ਦੁਪੱਟਾ ਸੁਪਰ ਨੈਟ ਡੋਰੀਆ ਦਾ ਰਹੇਗਾ ਵਰਕ ਵਾਲਾ, ਲੈਸ ਵਰਕ। 1299 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। 5 ਮੀਟਰ ਕਾਟਨ ਦਾ ਸੂਟ ਰਹੇਗਾ, 2.25 ਮੀਟਰ ਇਸ ਦੇ ਨਾਲ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟ ਵਾਲਾ। 980 ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। 5 ਮੀਟਰ ਜਾਰਜਟ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਸੀਕੁਐਂਸ ਦਾ ਵਰਕ ਆ, ਬਾਜ਼ੂ ਤੇ ਵਰਕ ਮਿਲੇਗਾ, ਪਲੱਸ ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ, 718 ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਪਿਓਰ ਮੈਚਿੰਗ ਸੂਟ ਰਹਿਣਗੇ, cambric cotton printed matching suit ਨੇ। ਸ਼ਰਟ ਰਹੇਗੀ 170 ਵੱਡੇ ਪਣੇ 'ਚ, ਬਾਟਮ ਇਸ ਦੇ ਨਾਲ ਪਲੇਨ 2 ਮੀਟਰ ਵੱਡੇ ਪਣੇ ਦੇ ਵਿੱਚ ਰਹੇਗੀ। ਜੇਕਰ ਨਾਰਮਲ ਪਣੇ ਵਿੱਚ ਬਾਈ ਕਰਨਾ, 2.5 ਮੀਟਰ ਸ਼ਰਟ ਰਹੇਗੀ ਤੇ 2.5 ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਵਿਦਆਊਟ ਦੁਪੱਟਾ ਸੂਟ ਨੇ, 450 ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਚੈੱਕ ਵਾਲੇ ਸੂਟ ਨੇ, ਬਹੁਤ ਹੀ ਸੋਹਣੇ ਸੂਟ ਆਏ ਹੋਏ ਨੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਇਹ ਵੀ ਪਿਓਰ ਕੈਮਰਿਕ ਕਾਟਨ ਦਾ ਸ਼ਰਟ ਰਹੇਗਾ, ਫਰੰਟ ਤੇ ਵਰਕ ਮਿਲੇਗਾ। ਕੰਟਰਾਸਟ ਇਸ ਦੇ ਨਾਲ 2.5 ਮੀਟਰ ਬਾਟਮ ਰਹੇਗੀ ਪਲੇਨ, ਦੁਪੱਟਾ ਮਲਟੀ ਕਲਰ ਰਹੇਗਾ। 1390 ਵਿੱਚ ਬਾਈ ਕਰ ਸਕਦੇ ਹੋ, ਮਸਲੀਨ ਦਾ ਦੁਪੱਟਾ ਰਹੇਗਾ। ਨੈਕਸਟ 2.5 ਮੀਟਰ ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ, ਥ੍ਰੈਡ ਵਰਕ ਮਿਲੇਗਾ, ਬਾਟਮ ਇਸ ਦੇ ਨਾਲ ਮਸਲੀਨ ਦੀ ਰਹੇਗੀ ਵਰਕ ਵਾਲੀ, ਔਰਗੈਂਜ਼ਾ ਦੁਪੱਟਾ 2.25 ਮੀਟਰ। ਦੋਨੋਂ ਸਾਈਡ ਤੁਹਾਨੂੰ ਵਰਕ ਮਿਲੇਗਾ ਦੁਪੱਟੇ ਤੇ। 1299 ਵਿੱਚ ਬਾਈ ਕਰ ਸਕਦੇ ਹੋ। 5 ਮੀਟਰ ਕਾਂਥਾ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ ਕੱਟ ਵਰਕ ਦੇ ਨਾਲ, ਬਾਜੂ ਤੇ ਵੀ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ ਮਸਲੀਨ ਦਾ, ਟਾਈ ਡਾਈ ਲਾਈਨਿੰਗ ਵਾਲਾ ਦੁਪੱਟਾ, 790 ਵਿੱਚ ਬਾਈ ਕਰ ਸਕਦੇ ਹੋ। Thank you ਜੀ।